ਉੱਪਰ ਦੇਖ ਸਕਦੇ ਹੋ ਤੁਸੀਂ ਮਾਹੌਲ ਕਿਸ ਪ੍ਰਕਾਰ ਦਾ ਬਣਿਆ ਹੋਇਆ। ਬਾਰਡਰਾਂ ਦੇ ਉੱਪਰ ਜਿਹੜਾ ਜਿਸ ਹਿਸਾਬ ਦੇ ਨਾਲ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ, ਉੱਥੇ ਹੀ ਕਿਸਾਨ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਆ ਤੇ ਕਿੱਲ ਲਾਏ ਗਏ ਸੀ ਵੱਡੇ ਵੱਡੇ, ਤੁਹਾਨੂੰ ਪਤਾ ਸੀਮੈਂਟ ਕੰਕਰੀਟ ਦੀਆਂ ਵੱਡੀਆਂ ਵੱਡੀਆਂ ਕੰਧਾਂ ਬਣਾ ਕੇ ਜਿਹੜਾ ਕਈ ਲੇਅਰ ਦੇ ਵਿੱਚ ਬੈਰੀਕੇਡਿੰਗ ਦੇ ਉੱਪਰ ਰੋਕਣ ਦੇ ਲਈ ਹਰ ਹੀਲਾ ਕੀਤਾ ਗਿਆ। ਪਰ ਸਾਡੇ ਨਾਲ ਉਹ ਕਿਸਾਨ ਮਜ਼ਦੂਰ ਨਾਲ ਮਜ਼ਦੂਰ ਨੇ ਜਿਨ੍ਹਾਂ ਨੇ ਉਹ ਕਿੱਲ ਜਿਹੜਾ ਸੀ ਉੱਥੇ ਲੱਗਿਆ ਹੋਇਆ ਉਹ ਪੱਟ ਲੈ ਕੇ ਆਏ ਸੀ, ਤਾਂ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਪਹਿਲਾਂ ਤਾਂ ਬਾਈ ਜੀ ਕਿੱਥੇ ਸੀਗੇ?
ਇਹ ਉਹ ਲਾਸਟ ਤੇ ਬੈਰੀਕੇਡਿੰਗ ਦੇ ਸਾਹਮਣੇ
ਹੂੰ
ਇਹ ਟਰੈਕਟਰ ਦੇ ਟਾਇਰ 'ਚ ਫਸਣ ਖਾਤਰ ਗੱਡੇ ਹੋਏ ਨੇ ਨਾ ਜੀ, ਵੀ ਟਰੈਕਟਰ ਦੇ ਟਾਇਰ
ਤੇ ਐਂਡ ਇੱਧਰ ਨੂੰ ਕਰਕੇ ਇਸ ਤਰ੍ਹਾਂ ਗੱਡੇ ਹੋਏ ਸੀ, ਪੌਣਾ ਫੁੱਟ ਗੱਡਿਆ ਹੋਇਆ ਸੀ ਕਿ ਟਰੈਕਟਰ ਇਧਰੋਂ ਜਾਣ ਤੇ ਟਾਇਰਾਂ 'ਚ ਖੁੱਭ ਜਾਣ।
ਹੂੰ ਤੇ ਟਾਇਰ 'ਚ ਵੱਜੇ।
ਹਾਂਜੀ, ਇੱਧਰਲੀ ਬੈਰੀਕੇਡ ਸਾਰੀ ਪੁੱਟ ਲੈਂਦੀ ਆ, ਇੱਧਰੋਂ ਆਹ ਪੁੱਟ ਕੇ ਲੈ ਕੇ ਆਉਂਦੇ ਆ, ਫਿਰ ਉੱਧਰ ਗੋਲਾਬਾਰੀ ਚੱਲਣ ਲੱਗ ਗਈ।
ਨਹੀਂ, ਟਰੈਕਟਰ ਚੜਾਇਆ ਕਿਵੇਂ ਫਿਰ ਇੱਥੇ?
ਟਰੈਕਟਰ ਜਿਹੜਾ ਹੱਥਾਂ ਨਾਲ ਪੱਟ ਕੇ ਲਿਆਂਦੇ ਨੇ।
ਨਹੀਂ, ਹੱਥਾਂ ਨਾਲ ਪੱਟ ਲੈ, ਹੱਥਾਂ ਨਾਲ ਪੱਟ ਲੈ।
ਉਹ ਸੀਮੈਂਟ ਦੇ ਵਿੱਚ ਗੱਡੇ ਹੋਏ ਸੀ ਨਾ, ਇਹ ਲਾਏ ਹੋਏ ਸੀ ਵੱਡੇ ਵੱਡੇ ਕਰਕੇ ਕਿੱਲ ਉੱਥੇ।
ਹਾਂਜੀ, ਹੱਥਾਂ ਨਾਲ ਹੀ ਲਾ ਲਾ ਕੇ ਪੱਟ ਲੈ।
ਕਿੰਨੇ ਲੱਗੇ ਹੋਏ ਨੇ ਹੁਣ ਉੱਥੇ ਕਿੱਲ ਹਜੇ ਹੋਰ?
ਨਹੀਂ ਪੱਟਦੇ।
ਤਾਂ ਤੁਸੀਂ ਦੇਖ ਸਕਦੇ ਹੋ ਆ ਕਿੱਲ ਜਿਹੜਾ ਆਹ ਕਿੱਲ ਉੱਥੇ ਲੱਗੇ ਹੋਏ ਸੀ, ਸਾਹਮਣੇ ਸੀਮੈਂਟ ਦੇ ਵਿੱਚ ਲਗਾਏ ਗਏ ਸੀ ਤਾਂ ਕਿ ਕਿਸਾਨਾਂ ਦਾ ਜੋ ਟਰੈਕਟਰ ਆਵੇ। ਤੁਸੀਂ ਦੇਖ ਸਕਦੇ ਹੋ ਕਿੰਨਾ ਮੋਟਾ ਇਹ ਦੇਖ ਸਕਦੇ ਹੋ, ਕਿਉਂਕਿ ਟਰੈਕਟਰਾਂ ਦੇ ਟਾਇਰ ਜਿਹੜੇ ਆ ਵੱਡੇ ਹੁੰਦੇ ਆ ਤਾਂ ਉਸ ਹਿਸਾਬ ਦੇ ਨਾਲ ਬਣਾਏ ਗਏ ਸੀ ਕਿ ਜਦੋਂ ਟਰੈਕਟਰ ਚੜੇ ਤਾਂ ਟਰੈਕਟਰ ਦਾ ਟਾਇਰ ਪਾੜ ਜੇ, ਨਾਲ ਤਾਂ ਜੇ ਟਰੈਕਟਰ ਦਾ ਟਾਇਰ ਪਾੜਦਾ ਸਪੀਡ ਤੇ ਹੁੰਦਾ ਤਾਂ ਪਲਟਣ ਦਾ ਵੀ ਖਤਰਾ ਰਹਿੰਦਾ,
ਹਾਂਜੀ ਹਾਂਜੀ ਹਾਂਜੀ, ਜਦੋਂ ਅਗਲਾ ਟਾਇਰ ਫਟ ਗਿਆ ਉਦੋਂ ਪਲਟ ਗਿਆ।
ਕਿਉਂਕਿ ਪਿਛਲੇ ਅੰਦੋਲਨ ਤੇ ਆਪਾਂ ਦੇਖਿਆ ਇੱਕ ਦੋ ਜਣਿਆਂ ਦੀ ਮੌਤ ਵੀ ਇਹ ਗੱਲ ਨੂੰ ਹੋਈ ਸੀ ਜਾ ਕੇ,
ਯੂਪੀ ਵਾਲੇ ਵੀਰ ਦੀ ਮੌਤ ਹੋਈ ਸੀ ਉਧਰੋਂ ਆਉਂਦੇ ਆ। ਹਾਂਜੀ,
ਨਹੀਂ, ਐਡੇ ਨਹੀਂ ਬਾਈ, ਦੂਸਰਾ ਦੂਸਰਾ ਟਾਈਮ ਹੋ ਗਿਆ ਨਾ ਸਾਡਾ। ਐ ਅਸੀਂ ਟਾਇਰ ਥੋੜੀ ਪਾੜਨਾ, ਦੋ ਲੱਖ ਰੁਪਏ ਦੇ ਟਾਇਰ ਕਾਹਦੇ ਨਾਲ ਪਾੜਾਂਗੇ ਅਸੀਂ?
ਤਜਰਬਾ ਹੋ ਗਿਆ।
ਤਜਰਬਾ ਹੋ ਗਿਆ ਸਾਡਾ। ਹਾਂ,
ਤਾਂ ਪੂਰੇ ਇਹਨੇ ਜਾਚ ਸਿਖਾਤੀ ਮੋਦੀ ਨੇ ਕਿ ਕਿੱਦਾਂ ਦਿੱਲੀ ਆਉਣਾ।
ਕਿਵੇਂ ਪੱਥਰ ਪੱਟਣੇ, ਕਿਵੇਂ ਲੋਹਾ ਪੱਟਣਾ ਸਾਰਾ ਸਿੱਖ ਗਏ।
ਹਾਂਜੀ ਹਾਂਜੀ ਹਾਂਜੀ,
ਤਾਂ
ਰੋਟੀ ਲਾ ਰੋਟੀ ਲਾਉਣ ਸਿੱਖ ਗਏ ਇੱਕ ਤੀਵੀਆਂ ਦੇ ਮੂਹਰੇ ਰੋਟੀ ਨਹੀਂ ਲੋੜ ਹੈਗੀ ਕਹਿਣ ਦਾ ਵੀ ਰੋਟੀ ਲਾ ਕੇ ਦੇ ਮੈਨੂੰ, ਜੇ ਆਕੜੀ ਹੋਈ ਆ ਤਾਂ ਆਕੜੀ ਰਹੇ।
ਹੁਣ ਤੱਕ
ਤਾਂ ਦੇਖ ਸਕਦੇ ਹੋ ਸੀ ਆਹ ਕਿੱਲ ਜਿਹੜਾ ਪੱਟਿਆ ਹੋਇਆਗਾ ਕਿਸ ਹਿਸਾਬ ਦੇ ਨਾਲ ਲਗਾਇਆ ਗਿਆ ਸੀ ਤਾਂ ਕਿ ਕਿਸਾਨ ਨਾ ਸਕਣ।
ਖੇਤੀਬਾੜੀ ਦਾ
ਪਰ ਆਹ ਕਿਸਾਨ ਦੇਖ ਸਕਦੇ ਹੋ, ਇਹ ਦਲੇਰ ਦੇਖ ਸਕਦੇ ਹੋ ਤੁਸੀਂ ਜਿਨ੍ਹਾਂ ਨੇ ਜਾ ਕੇ ਉੱਥੇ ਪੱਟਿਆ ਤੇ ਆ ਪੱਟ ਕੇ ਨਿਸ਼ਾਨੀ ਲਿਆਏ। ਪਹਿਲਾਂ ਵੀ ਕਿਸਾਨੀ ਅੰਦੋਲਨ ਦੀਆਂ ਬਹੁਤ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਲੋਕਾਂ ਨੇ ਘਰਾਂ ਦੇ ਵਿੱਚ ਰੱਖੀਆਂ ਹੋਈਆਂ ਲਿਆ ਲਿਆ ਕੇ, ਪਰ ਆਹ ਦੇਖ ਸਕਦੇ ਹੋ ਤੁਸੀਂ ਇਹ ਹੈ, ਇਹ ਇੱਕ ਪਾਸੇ ਸਰਕਾਰ ਨੂੰ ਵੀ ਜਾਂ ਫਿਰ ਪ੍ਰਸ਼ਾਸਨ ਨੂੰ ਵੀ ਦੇਖਣਾ ਚਾਹੀਦਾ ਕਿ ਜਦੋਂ ਕਿਸਾਨ ਆਪਦੀ ਆਈ ਤੇ ਆ ਜਾਣ ਫਿਰ ਕੁਝ ਨਹੀਂ ਮੁਰੇ ਕਿ ਨਹੀਂ ਬਈ।
ਬਸ ਜੀ, ਹੁਣ ਤਾਂ ਘੰਟੇ ਡੇਢ ਘੰਟੇ ਦੀ ਗੇਮ ਰਹਿ ਗਈ ਆ, ਹੁਣ ਤਾਂ ਦਿੱਲੀ ਪਹੁੰਚੇ ਲੋ।
ਆ ਗਿਆ ਹੁਕਮ,
ਹਾਂਜੀ ਹਾਂਜੀ,
ਪੱਟ ਦੇਣੇ ਆ ਬੈਰੀਕੇਡ ਹੋਣਾ।
ਪੱਟ ਹੁਣ ਤਾਂ ਛੱਡਣਾ ਹੀ ਪੱਟ ਕੇ।
ਹੂੰ ਨਹੀਂ, ਇਹ ਦੱਸੋ ਇਹ ਕਿਵੇਂ ਤੁਹਾਨੂੰ ਉੱਥੇ ਤੱਕ ਪਹੁੰਚਣ ਕਿਵੇਂ ਦਿੱਤਾ, ਕਿਉਂਕਿ ਬੈਰੀਕੇਡਿੰਗ ਇੰਨੀ ਹੈ, ਸੀਆਰਪੀਐਫ ਮੌਜੂਦ ਆ ਉੱਥੇ ਤਾਂ।
ਹਾਂਜੀ ਬਸ ਜੀ, ਇਸ ਤਰ੍ਹਾਂ ਜ਼ੋਰ ਨਾਲ ਹੀ, ਧੱਕੇ ਨਾਲ ਹੀ।
ਹੂੰ
ਹੁਣ ਜੇ ਉਹ ਵੀ ਧੱਕਾ ਕਰੀ ਜਾਂਦਾ ਫਿਰ ਦੋ ਕਿਸਾਨ ਵੀ ਧੱਕਾ ਕਰਦੇ, ਧੱਕੇ ਨਾਲ ਧੱਕਾ ਤਾਂ ਚੱਲੂਗਾ ਹੀ ਜੀ। ਹਾਂਜੀ,
ਤੇ ਨਿਸ਼ਾਨੀ ਹੁਣ ਹੋ ਗਈ ਦੂਜੇ ਅੰਦੋਲਨ ਦੀ ਹੈ।
ਇਹ ਦੂਜੇ ਅੰਦੋਲਨ ਦੀ ਨਿਸ਼ਾਨੀ ਹੋ ਗਈ।
ਟੋਪੀਆਂ ਲੈ ਕੇ ਗਏ ਤੇ ਅਸੀਂ ਉਧਰੋਂ ਸੱਬੀ।
ਹਾਂਜੀ,
ਕਿਹੜਾ ਪਿੰਡ ਆ ਬਈ ਆਪਣਾ?
ਆਪਣਾ ਪੱਟੀ ਸ਼ਹਿਰ ਮਾਝਾ, ਤਨ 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 ਜਿਹੜਾ ਪੱਟੀ ਸ਼ਹਿਰ।
ਅੱਛਾ ਪੱਟੀ, ਤਰਨ ਤਾਰਨ ਕੋਲ। ਤਾਂ ਤੁਸੀਂ ਦੇਖ ਸਕਦੇ ਹੋ ਫਿਰ ਹੂੰ ਆਹ ਗੋਲਾ ਜੀ, ਆ ਜਾਓ ਅੱਗੇ, ਆ ਜਾਓ,
ਆਇਓ ਆਇਓ।
ਅਸੀਂ ਮੈਂ ਚੱਕ ਕੇ ਲਿਆਏ ਸੀ ਆ ਉੱਥੋਂ।
ਆਇਆ ਤੁਸੀਂ ਲੈ ਕੇ ਆਈਏ ਇਹ।
ਉੱਥੇ ਅਸੀਂ ਟੋਸ਼ਨ ਪਾਉਣ ਦੇ ਪੱਥਰ 'ਚ ਜਦੋਂ।
ਗਰਮ ਪਏ ਇਹ।
ਤਾਂ ਤੁਸੀਂ ਆਹ ਦੇਖ ਸਕਦੇ ਹੋ, ਆਹ ਹੰਝੂ ਗੈਸ ਦੇ ਇਹ ਗੋਲੇ ਹੁੰਦੇ ਨੇ। ਇਹ ਗੋਲੇ ਨੇ ਜਦੋਂ ਇਹ ਵੱਜਦੇ ਨੇ ਤਾਂ ਬਹੁਤ ਸਾਰਾ ਨੁਕਸਾਨ ਵੀ ਹੁੰਦਾ। ਹਾਲਾਂਕਿ ਤੁਸੀਂ ਦੇਖ ਸਕਦੇ ਹੋ ਮੁੰਡਿਆਂ ਦੇ ਕਿਸ ਹਿਸਾਬ ਨਾਲ ਵੱਜੇ ਹੋਏ ਨੇ, ਪੱਟਾਂ ਦੇ ਉੱਪਰ ਨਿਸ਼ਾਨ ਪੈ ਗਏ ਨੇ। ਬਹੁਤ ਕੇਰਾ ਮਾਰ ਬਹੁਤ ਕਰਦੇ ਵੀ,
ਅੱਖਾਂ ਦੇ
ਚਾਲੀ ਬੰਦੇ ਜ਼ਖਮੀ ਹੋਏ ਨੇ ਹੁਣ ਤੱਕ, ਹੁਣ ਤੱਕ ਚਾਲੀ ਬੰਦੇ ਜ਼ਖਮੀ ਹੋਏ ਨੇ, ਜਿਨ੍ਹਾਂ ਚੋਂ ਦੋ ਤਿੰਨ ਬੰਦਿਆਂ ਦੀਆਂ ਉਂਗਲਾਂ ਵੀ ਕੱਟ ਗਈਆਂ ਨੇ ਤੇ ਦੋ ਆ ਇੱਕ ਦੀ ਬੰਦੇ ਦੀ ਅੱਖ ਵੀ ਨਿਕਲੀ ਆ ਸ਼ਾਇਦ ਤੇ ਅੱਖ ਫਟ ਵੀ ਗਈ ਆ।
ਚਾਲੀ ਪੰਤਾਲੀ ਬੰਦੇ ਜ਼ਖਮੀ,
ਤੇ ਇੱਕ ਹੁਣ ਉੱਥੇ ਕਿਸਾਨ ਉੱਧਰ ਗਿਆ ਸੀ, ਉਹ ਸ਼ਾਇਦ ਤਿੰਨ ਸੌ ਪੰਦਰਾਂ ਜਾਂ ਕਿਸੇ ਵਧੀਆ ਵੈਪਨ ਦਾ ਉਹ ਕਾਰਤੂਸ ਲੈ ਕੇ ਆਏ ਨੇ,
ਨੱਕ ਵੀ ਫਟ ਗਿਆ ਇੱਕ।
ਫਾਇਰ ਵੀ ਵੱਜਿਆ।
ਬਿਲਕੁਲ ਫਾਇਰ ਵੀ ਵੱਜੇ ਨੇ।
ਫੇਰ ਵੱਜੇ, ਹਾਂਜੀ, ਫੈਰ ਵੀ ਵੱਜੇ, ਪਲਾਸਟਿਕ ਗੋਲੀਆਂ ਵੱਜੀਆਂ, ਟਰੈਕਟਰਾਂ ਦੇ ਸ਼ੀਸ਼ੇ ਵੀ ਟੁੱਟੇ ਆ।
ਇਹ ਤਸ਼ੱਦਦ ਮੋਦੀ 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 government ਜਿਹੜਾ ਤਸ਼ੱਦਦ ਕਰਦੀ ਹੈ ਅੱਜ
ਉਹ ਟਰੈਕਟਰ ਦੇ ਬੈਕ ਬੈਗ ਦੇ ਸ਼ੀਸ਼ੇ
ਆਹ ਦੇਖ ਸਕਦੇ ਹੋ, ਤੁਹਾਨੂੰ ਦਿਖਾ ਦਿੰਨੇ ਆ, ਆਹ ਪਲਾਸਟਿਕ ਦੀਆਂ ਜਿਹੜੀਆਂ ਗੋਲੀਆਂ ਨੇ ਇਹ ਵੱਜ ਰਹੀਆਂ। ਜਿਵੇਂ ਆਪਾਂ ਕਹਿੰਦੇ ਆ ਕਿ ਤਿੱਤਰ ਮਾਰਕਾ ਗੋਲੀ ਆਪਣੇ ਪਿੰਡਾਂ 'ਚ ਆਮ ਰੱਖਦੇ ਸੀ ਲੋਕ, ਅੱਜ ਵੀ ਕਈ ਪਿੰਡਾਂ ਦੇ ਵਿੱਚ ਆਮ ਪਈ ਆ ਤਿੱਤਰ ਮਾਰਕਾ ਕਹਿੰਦੇ ਹੁੰਦੇ ਨੇ, ਬਾਰਾਂ ਬੋਰ ਦੀਆਂ, ਦੂਜੀਆਂ ਕਹਿੰਦੇ ਆ ਕਿ, ਪਰ ਜਦੋਂ ਇਹ ਵੱਜਦੀ ਹੈ ਤਾਂ ਇਹਨਾਂ ਦਾ ਬਹੁਤ ਜ਼ਿਆਦਾ ਜਿਹੜਾ ਨੀਲ ਪੈ ਜਾਂਦਾ ਜਾਂ ਫਿਰ ਬੰਦਾ ਸਮਰਥ ਵੀ ਹੋ ਜਾਂਦਾ।
ਖੋਲ ਹੈਗਾ ਜੀ। ਆ ਦੇਖੋ ਹੁਣ ਇਸ ਤਰ੍ਹਾਂ ਅਸੀਂ ਉਹ ਬੁਲਾ ਰਹੇ ਜਿਹੜੇ ਬੰਦੇ ਨੂੰ ਖੋਲ ਮਿਲਿਆ ਜਿਹੜਾ ਵੈਪਨ ਚੋਂ ਚੱਲਿਆ, ਬਿਲਕੁਲ ਹੈਗਾ, ਬੁਲਾਉਂਦੇ ਆ।
ਹੈਗਾ ਬੰਦਾ ਹੀ ਬੁਲਾਓ ਫਿਰ।
ਤੁਸੀਂ ਇਹ ਦੇਖੋ ਰਵੱਈਆ ਕਿਵੇਂ ਆ ਪੰਜਾਬ ਨਾਲ।
ਤਾਂ ਦੇਖ ਸਕਦੇ ਹੋ ਕਿਸਾਨ ਕਹਿ ਰਹੇ ਕਿਸਾਨ ਕਹਿ ਰਹੇ ਨੇ ਕਿ ਫਾਇਰ ਵੀ ਮਾਰ ਰਹੀ ਹੈ police ਤਿੰਨ ਸੌ।
ਕੀ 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 ਹਥਿਆਰ ਸਾਡੇ ਆ ਦੇਖੋ, ਆ ਦਿਓ ਵੀਰ ਜੀ, ਆ ਦੇਖੋ ਇਹ
ਆਹ ਦੇਖੋ, ਆਹ ਸੀ
ਅਸੀਂ ਅਸੀਂ ਆ ਦੱਸੋ, ਇਹ ਚੱਲਿਆ ਜੀ।
ਕਿਹੜਾ ਵੈਪਨ ਹੈ, ਇਹ ਇਹ ਚੱਲਿਆ ਹੋਇਆ, ਇਹ ਤਾਜ਼ਾ ਚੱਲਿਆ ਹੋਇਆ। ਬੈਕ ਤੋਂ ਦੇਖੋ, ਜੇ ਇਹਨੂੰ ਹਿੱਟ ਹੋਇਆ ਤਾਂ ਇਹ ਚੱਲਿਆ।
ਅਸੀਂ ਦੇਸ਼ ਦੇ ਨਾਗਰਿਕ ਨਹੀਂ ਹੈਗੇ?
ਇਹ ਏ ਕੇ ਸੰਤਾਲੀ ਦਾ।
ਕਿਵੇਂ
ਦੇਖੋ ਸਾਡੇ ਨਾਲ ਕੀ ਹੋ ਰਿਹਾ ਜੀ, ਅਸੀਂ ਭਾਰਤ ਭਾਰਤ ਵਾਸੀ ਨਹੀਂ ਹੈ ਜੀ ਅਸੀਂ।
ਅਸੀਂ ਅਸੀਂ ਦੇਸ਼ ਦੇ ਨਾਗਰਿਕ ਨਹੀਂ ਹੈਗੇ? ਅਸੀਂ ਕੋਈ ਪਾਕਿਸਤਾਨ ਤੋਂ ਆਏ ਆ? ਸਾਡੀ ਨੱਬੇ ਪਰਸੈਂਟ ਕੁਰਬਾਨੀ ਹੈ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ।
ਤਾਂ ਦੇਖ ਸਕਦੇ ਹੋ, ਅਸੀਂ ਕਹਾਂਗੇ ਕਿ ਜੋ ਜੋ ਇਸ ਵਕਤ ਦੇਖ ਰਿਹਾ ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਦੂਰ ਤੱਕ ਪਹੁੰਚਾਇਓ ਇਸ ਵੀਡੀਓ ਨੂੰ, ਤਾਂ ਕਰਕੇ ਪਤਾ ਲੱਗੇ ਦੁਨੀਆ ਨੂੰ ਕਿ ਕੀ ਹੋ ਰਿਹਾ ਹੈ। ਆਹ ਤਿੰਨ ਸੌ ਪੰਦਰਾਂ ਫਾਇਰ ਦੇਖ ਸਕਦੇ ਹੋ ਤੁਸੀਂ, ਇਹ ਖਾਲੀ ਰੌਂਦ, ਇਹ ਜਿਹੜਾ ਖੋਲ ਇੱਥੇ ਡਿੱਗਿਆ ਗਿਆ, ਇਹਦੇ ਫਾਇਰ ਵੀ ਕੱਢੇ ਨੇ, police ਫਾਇਰ ਵੀ ਮਾਰ ਰਹੀ ਹੈ। ਆਹ ਦੇਖ ਸਕਦੇ ਹੋ ਕਿੱਲੇ ਜਿਹੜਾ ਲੈ ਕੇ ਆਏ ਨੇ ਤੇ ਆਹ ਹੰਝੂ ਗੈਸ ਦੇ ਗੋਲੇ, ਆਹ ਤਿੰਨ ਨਿਸ਼ਾਨੀਆਂ ਆਹ ਦੇਖ ਸਕਦੇ ਹੋ ਤੁਸੀਂ ਕੀ ਵਤੀਰਾ ਕਿਸਾਨਾਂ ਨਾਲ ਹੋ ਰਿਹਾ ਹੈਗਾ।
ਆ ਸਬੂਤ ਨੇ ਜੀ, ਬਿਲਕੁਲ
ਇਹ ਕਿਸਾਨਾਂ ਨਾਲ ਵਤੀਰਾ ਹੋ ਰਿਹਾ ਜਿਹੜਾ ਇੱਕ ਪਾਸੇ ਢਿੱਡ ਭਰਦਾ ਸਾਰੀ ਦੁਨੀਆ ਦਾ, ਇੱਕ ਪਾਸੇ ਤੁਸੀਂ ਕਹਿੰਦੇ ਹੋ ਸ਼ਾਂਤਮਈ ਪ੍ਰਦਰਸ਼ਨ ਹੈ।
ਮਾਰ ਰਹੇ ਨੇ ਜੀ, ਗੋਲੀਆਂ ਮਾਰ ਰਹੇ ਨੇ ਕਿਸਾਨਾਂ ਨੂੰ।
ਜੇ ਸ਼ਾਂਤਮਈ ਆ ਤਾਂ ਫਿਰ ਆਹ ਫਾਇਰ ਕਿਉਂ ਮਾਰ ਰਹੇ ਹੋ? ਆਹ ਦੇਖ ਸਕਦੇ ਹੋ ਤੁਹਾਡੇ ਸਾਹਮਣੇ, ਕੋਈ ਇਸ ਨੂੰ ਇਹ ਨਹੀਂ ਕਹਿ ਸਕਦਾ ਕਿ ਝੂਠ ਹੈ, ਪਰ ਤੁਸੀਂ ਆਹ ਦੇਖ ਸਕਦੇ ਹੋ ਖਾਲੀ ਹੋਲ ਹੈ ਇਹ, ਇਹ ਉਧਰਲੇ ਪਾਸਿਓਂ ਵੱਜਿਆ ਤਾਂ ਹੁਣ ਦੇਖ ਸਕਦੇ ਹੋ ਤੁਸੀਂ ਫਿਰ ਇਹ ਕਹਿ ਰਹੇ ਨੇ ਹੂੰ ਹੂੰ ਕਿ ਜਿਸ ਹਿਸਾਬ ਦੇ ਨਾਲ ਆ ਲਿਆਂਦੀਆਂ ਦੇਖੋ, ਆਹ ਬਾਈ ਹੋਣੀ ਸਾਰਾ ਕੁਝ ਦੇਖ ਸਕਦੇ ਹੋ ਤੁਸੀਂ ਕਿਵੇਂ ਜਿਹੜਾ ਇਹ ਨਿਸ਼ਾਨੀਆਂ ਕਹਿ ਲਓ।
ਆਹ ਦੇਖੋ ਜੀ ਕਿੱਡਾ
ਆਹ ਦੇਖੋ ਇਹ ਮਾਰ ਰਹੇ ਨੇ ਪਲਾਸਟਿਕ ਦੇ, ਉਧਰੋਂ ਪਲਾਸਟਿਕ ਦੇ ਬਾਰ-ਬਾਰ ਮਾਰ ਰਹੇ ਨੇ ਤੇ ਤਾੜ-ਤਾੜ ਦੇਖ ਸਕਦੇ ਹੋ ਕਿਵੇਂ ਹੋ ਰਹੀ ਹੈ ਇਹ ਤਾੜ-ਤਾੜ। ਨਾ ਤਾਂ ਕੋਈ ਦੀਵਾਲੀ ਹੈ, ਨਾ ਕੋਈ ਪੜਾਕੇ ਪੈ ਰਹੇ ਨੇ, ਸਗੋਂ ਜਿਹੜੇ ਆਹ ਕਿਸਾਨਾਂ ਨੂੰ ਖਦੇੜਨ ਦੇ ਲਈ ਇਹ ਕੁਝ ਹੋ ਰਿਹਾ ਹੈਗਾ।
ਪੰਜਾਬ ਨਾਲ
ਫਿਰ ਜੋ ਤੁਸੀਂ ਐਂ ਕਰੋਗੇ ਫਿਰ ਕਿਸਾਨ ਕਿਹੜਾ ਐਕਸ਼ਨ ਦਾ ਰਿਐਕਸ਼ਨ ਤਾਂ ਦੇਖੋ ਹੁੰਦਾ ਹੀ ਹੈ, ਜੇ ਉਹ ਐਕਸ਼ਨ ਕਰਨਗੇ ਤਾਂ ਫਿਰ ਰਿਐਕਸ਼ਨ ਇਧਰੋਂ ਵੀ ਦਿੱਤਾ ਜਾਊਗਾ।
ਇੱਟ ਦਾ ਜਵਾਬ ਪੱਥਰ ਨਾਲ ਦਵਾਂਗੇ ਜੀ, ਇੱਟ ਦਾ ਜਵਾਬ ਪੱਥਰ ਨਾਲ ਦਵਾਂਗੇ।
ਪਰ ਆਹ ਕੁਝ ਦੇਖ ਸਕਦੇ ਹੋ ਕਿੰਨਾ ਕੁਝ ਹੈਗਾ।
ਅੱਜ ਮੋਦੀ ਨੇ ਸਾਬਤ ਕਰਤਾ ਵੀ ਇਹ ਕਿਸਾਨ ਨਹੀਂ ਕੀ ਮਾਰੂ ਹੈਗਾ ਕੋਈ ਹਥਿਆਰ
ਹੂੰ ਹੂੰ
ਅਜੇ
ਸਾਡੇ।
ਤਾਂ ਲਓ ਬਾਈ।
ਅਜੇ ਅਜੇ ਤੱਕ ਵੀ ਜਿਹੜੇ ਕਿਸਾਨ ਆ, ਮਤਲਬ ਸ਼ਾਂਤਮਈ ਚੱਲ ਰਹੇ ਆ, ਪਰ ਉਧਰੋਂ ਜੋ ਵੀ ਹਰਕਤਾਂ ਸਾਥ,
ਹੂੰ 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 ਹੂੰ
ਗੋਲੀਆਂ ਚੱਲ ਰਹੀਆਂ ਨੇ ਜੀ, ਗੋਲੇ ਨੇ।
ਉਧਰੋਂ ਗੋਲੀਆਂ ਸਾਰਾ ਕੁਝ ਚੱਲ ਰਿਹਾ ਜੀ।
ਅਜੇ ਤੱਕ ਵੀ ਕਿਸੇ ਕੋਲੇ, ਕਿਸਾਨ ਕੋਲੇ ਕੋਈ ਵੈਪਨ ਨਹੀਂ, ਕੋਈ ਹਥਿਆਰ ਨਹੀਂ, ਕੋਈ ਵੀ ਮਾਰੂ ਹਥਿਆਰ ਨਹੀਂ ਹੈਗਾ।
ਡਾਂਗਾ ਮਾਰ ਰਹੇ ਨੇ। ਕੀ ਗੱਲ, ਕਿਸਾਨਾਂ ਨੇ ਕੀ ਜ਼ੁਲਮ ਕਰਤਾ ਆਪਣੇ ਹੱਕਾਂ ਲਈ? ਬਿਲਕੁਲ ਨਹੀਂ ਜੀ, ਕਿਸੇ ਕੋਲ ਕੋਈ ਖਾਲੀ ਹੱਥ ਨੇ ਹੱਥੇ।
ਆਪਦੀ ਸੇਫਟੀ ਨੂੰ ਸਿਰਫ ਆ ਡੰਡੇ ਰੱਖੇ ਹੋਏ ਆ, ਝੰਡੇ ਪਾਏ ਹੋਏ ਆ, ਤੇ ਬਾਕੀ ਕੋਈ ਚੱਕਰ ਨਹੀਂ ਹੈਗਾ।
ਪਰ ਇੱਕ ਗੱਲ ਹੋਰ ਵੀ ਹੈ ਜੀ, ਆਪਣੇ ਮੈਂ ਭਗਵੰਤ ਮਾਨ ਸਰਕਾਰ ਨੂੰ ਇਹ ਕਹਿਣਾ, ਉਹ ਉੱਪਰ ਡਰੋਨ ਰਾਹੀਂ ਇਧਰ ਦੋ ਕਿਲੋਮੀਟਰ ਆ ਕੇ ਡਿੱਗ ਰਹੇ ਆ, ਇਹ ਸਾਡੇ ਪੰਜਾਬ ਹੀ ਹੱਦ ਮਾ ਡਿੱਗ ਰਹੇ ਆ।
ਸਾਡੀ ਹੱਦ ਚ ਆ ਕੇ, ਪੰਜਾਬ ਦੀ ਹੱਦ ਚ ਆ ਕੇ
ਇਹ ਸਰਕਾਰ ਨੂੰ ਦੇਖਣਾ ਚਾਹੀਦਾ, ਬਿਲਕੁਲ ਨਹੀਂ ਡਿੱਗਣੇ ਚਾਹੀਦੇ ਦੋ ਕਿਲੋ ਜਿੱਥੇ ਸਾਨੂੰ ਉਰੇ ਆ ਗਏ
ਵੀ ਸਾਨੂੰ ਸਾਡੀ ਥਾਂ ਦੇ ਉੱਪਰ ਹੀ ਮਾਰਿਆ ਜਾ ਰਿਹਾ।
ਸਾਡੇ ਪੰਜਾਬ 'ਚ ਹੀ ਮਾਰਿਆ ਜਾ ਰਿਹਾ ਜੀ,
ਪੰਜਾਬ 'ਚ ਆ ਕੇ ਸਾਨੂੰ ਮਾਰਿਆ ਜਾ
ਥੋੜ੍ਹੀ
border ਟੱਪ
ਰਿਹਾ।
ਦੇਰ ਪਹਿਲਾਂ ਪੰਜਾਬ police ਦੇ ਅਫਸਰ ਮੁਲਾਜ਼ਮ ਗੱਲਬਾਤ ਕਰਨ ਲਈ ਗਏ ਸੀਗੇ ਸ਼ਾਂਤਮਈ, ਪਰ ਜਦੋਂ ਉਹਨਾਂ ਨੇ ਉਹਨਾਂ ਦੇ ਉਹਨਾਂ ਨਾਲ ਵੀ ਗੱਲ ਨਹੀਂ ਕੀਤੀ, ਉਹਨਾਂ ਦੇ ਉੱਤੇ ਵੀ ਹਮਲਾ ਕੀਤਾ, ਫਿਰ ਉਹ ਮੁੜ ਕੇ ਆ ਗਏ।
ਕੇ ਡਰੋਨਾਂ ਨਾਲ ਹਮਲਾ ਕੀਤਾ ਜਾ ਰਿਹਾ। ਦੇਖੋ ਕਿਵੇਂ ਗੋਲੇ,
ਹੂੰ ਤਾਂ ਤੁਸੀਂ ਦੇਖ ਸਕਦੇ ਹੋ ਕਿਸਾਨ ਕਿਸ ਪ੍ਰਕਾਰ ਜਿਹੜਾ ਤਸ਼ੱਦਦ ਦਾ ਸ਼ਿਕਾਰ ਹੋ ਰਹੇ ਨੇ, ਕਿਉਂਕਿ ਉਧਰੋਂ ਬਹੁਤ ਕੁਝ ਜਿਹੜਾ ਇੱਧਰ ਕਿਸਾਨਾਂ ਨੂੰ ਖਦੇੜਨ ਦੇ ਲਈ ਹਰੇਕ ਹੀਲਾ ਵਰਤਿਆ ਜਾ ਰਿਹਾ, ਪਰ ਕਿਸਾਨਾਂ ਨੇ ਕੱਲੀ ਕੱਲੀ ਚੀਜ਼ ਸਬੂਤ ਦੇ ਹਿਸਾਬ ਤੋਂ ਆ।
ਪੱਤਰਕਾਰ ਵੀ ਜ਼ਖਮੀ ਨੇ ਜੀ ਸਾਡੇ,
ਕਈ ਪੱਤਰਕਾਰ ਪੱਤਰਕਾਰ ਵੀ
ਹੋ ਗਿਆ,
ਬਹੁਤ ਜ਼ਿਆਦਾ
ਜ਼ਖਮੀ ਹੋਇਆ ਕਈ। ਹਾਂਜੀ ਹਾਂਜੀ ਹਾਂਜੀ
ਐਂਬੂਲੈਂਸ ਲੈ ਕੇ
ਬੇਹੋਸ਼ੀ ਹਾਲਤ 'ਚ ਨੇ, ਉਹ ਸੀਰੀਅਸ ਨੇ, ਬਹੁਤ ਜ਼ਿਆਦਾ ਬੇਹੋਸ਼ੀ ਹਾਲਤ 'ਚ ਨੇ
ਕਈ, ਹਾਂ ਹੂੰ ਹੂੰ
ਐਂਬੂਲੈਂਸ ਲੈ ਕੇ ਗਈ ਉਹਨਾਂ ਨੂੰ।
ਪੱਤਰਕਾਰ ਜਿਹੜੇ ਸਾਡੇ ਵੀਰ ਨੇ। ਐਡਾ ਧੱਕਾ ਕੀ ਪੰਜਾਬ
ਪਰ ਅਸੀਂ ਫਿਰ ਵੀ ਸਾਨੂੰ ਡਿਊਟੀ ਜਿਹੜੀ ਹੈ ਜ਼ਰੂਰ ਕਰਨੀ ਪੈ ਰਹੀ ਹੈ, ਕਿਉਂਕਿ ਕੱਲਾ ਕੱਲਾ ਸੀ ਜਿਹੜਾ ਦਿਖਾਉਣਾ ਹੈਗਾ ਕਿ ਕੀ ਹੋ ਰਿਹਾ। ਪਿਛਲੇ ਅੰਦੋਲਨ ਵੇਲੇ ਵੀ ਕੱਲੀ ਕੱਲੀ ਕਵਰੇਜ ਕੀਤੀ ਸੀ ਪ੍ਰੋ ਪੰਜਾਬ ਨੇ, ਤੁਹਾਨੂੰ ਯਾਦ ਹੋ, ਸਭ ਕੁਝ ਦਿਖਾਇਆ ਸੀ, ਪਰ ਇਸ ਵਾਰ ਫਿਰ ਦੇਖ ਸਕਦੇ
ਅੱਜ ਪ੍ਰੋ ਪੰਜਾਬ ਨੇ ਸਾਬਤ ਕਰਤਾ ਵੀ ਬਿਲਕੁਲ ਸਾਡੇ ਪੰਜਾਬ ਨਾਲ, ਸਾਡੇ ਕਿਸਾਨਾਂ ਨਾਲ ਖੜਿਆ, ਠੋਕ ਕੇ ਖੜਿਆ ਬਿਲਕੁਲ, ਜੋ ਇੰਨੀ ਐਨੇ ਗੋਲਿਆਂ 'ਚ ਆ ਕੇ ਸਾਨੂੰ ਕਵਰਿੰਗ ਕਰ ਰਹੇ ਆ।
ਐਸੀ ਸਾਰੇ ਸਾਰੇ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਕਵਰੇਜ ਸਾਡੀ ਪੂਰੇ ਪੰਜਾਬ 'ਚ ਪਹੁੰਚ ਰਹੀ ਆ, ਕਿਉਂਕਿ ਹਰੇਕ ਦੇ ਘਰ ਪਹੁੰਚੂਗੀ, ਹਰੇਕ ਦੇ ਮੋਬਾਈਲ ਤੇ ਪਹੁੰਚੂਗੀ।
ਧੰਨਵਾਦ pro punjab.
ਅਸੀਂ ਧੰਨਵਾਦ ਕਰਦੇ ਹਾਂ ਪੱਤਰਕਾਰ ਵੀਰਾਂ ਦਾ ਜੀ।
ਤਾਂ ਦੇਖ ਸਕਦੇ ਹੋ ਤੁਸੀਂ ਕੀ ਕੁਝ ਇੱਥੇ ਸ਼ੰਭੂ ਬੈਰੀਅਰ ਤੇ ਹੋ ਰਿਹਾ। ਕੱਲੀ ਕੱਲੀ ਪਲ ਪਲ ਦੀ ਅਪਡੇਟ ਤੁਹਾਡੇ ਤੱਕ ਲੈ ਕੇ ਆ ਰਿਹਾ।
ਤੇ ਆਏ ਆ
ਕੈਮਰਾ ਪਰਸਨ ਜਸ਼ਨ ਦੇ ਨਾਲ ਮੈਂ ਅਮਨਦੀਪ ਜੋ, ਸ਼ੰਭੂ ਬੈਰੀਅਰ। ਤਾਂ ਸ਼ੰਭੂ ਬੈਰੀਅਰ ਦੇ ਉੱਪਰ ਦੇਖ ਸਕਦੇ ਹੋ ਤੁਸੀਂ ਮਾਹੌਲ ਕਿਸ ਪ੍ਰਕਾਰ ਦਾ ਬਣਿਆ ਹੋਇਆ। ਬਾਰਡਰਾਂ ਦੇ ਉੱਪਰ ਜਿਹੜਾ ਜਿਸ ਹਿਸਾਬ ਦੇ ਨਾਲ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ, ਉੱਥੇ ਹੀ ਕਿਸਾਨ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਆ ਤੇ ਕਿੱਲ ਲਾਏ ਗਏ ਸੀ ਵੱਡੇ ਵੱਡੇ, ਤੁਹਾਨੂੰ ਪਤਾ ਸੀਮੈਂਟ ਕੰਕਰੀਟ ਦੀਆਂ ਵੱਡੀਆਂ ਵੱਡੀਆਂ ਕੰਧਾਂ ਬਣਾ ਕੇ ਜਿਹੜਾ ਕਈ ਲੇਅਰ ਦੇ ਵਿੱਚ ਬੈਰੀਕੇਡਿੰਗ ਦੇ ਉੱਪਰ ਰੋਕਣ ਦੇ ਲਈ ਹਰ ਹੀਲਾ ਕੀਤਾ ਗਿਆ। ਪਰ ਸਾਡੇ ਨਾਲ ਉਹ ਕਿਸਾਨ ਮਜ਼ਦੂਰ ਨਾਲ ਮਜ਼ਦੂਰ ਨੇ ਜਿਨ੍ਹਾਂ ਨੇ ਉਹ ਕਿੱਲ ਜਿਹੜਾ ਸੀ ਉੱਥੇ ਲੱਗਿਆ ਹੋਇਆ ਉਹ ਪੱਟ ਲੈ ਕੇ ਆਏ ਸੀ, ਤਾਂ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਬਾਈ ਜੀ ਕਿੱਥੇ ਸੀਗੇ?
ਇਹ ਉਹ ਲਾਸਟ ਤੇ ਬੈਰੀਕੇਡਿੰਗ ਦੇ ਸਾਹਮਣੇ ਤੇ
ਇਹ ਟਰੈਕਟਰ ਦੇ ਟਾਇਰ 'ਚ ਫਸਣ ਖਾਤਰ ਗੱਡੇ ਹੋਏ ਨੇ ਨਾ ਜੀ, ਵੀ ਟਰੈਕਟਰ ਦੇ ਟਾਇਰ
ਐਂ ਇੱਧਰ ਨੂੰ ਕਰਕੇ ਇਸ ਤਰ੍ਹਾਂ ਗੱਡੇ ਹੋਏ ਸੀ, ਪੌਣਾ ਫੁੱਟ ਗੱਡਿਆ ਹੋਇਆ ਸੀ ਕਿ ਟਰੈਕਟਰ ਇਧਰੋਂ ਜਾਣ ਤੇ ਟਾਇਰਾਂ 'ਚ ਖੁੱਭ ਜਾਣ।
ਹੂੰ ਟਾਇਰ 'ਚ ਵੱਜੇ।
ਹਾਂਜੀ, ਇੱਧਰਲੀ ਬੈਰੀਕੇਡ ਸਾਰੀ ਪੁੱਟ ਲੈਂਦੀ ਆ, ਇੱਧਰੋਂ ਆਹ ਪੁੱਟ ਕੇ ਲੈ ਕੇ ਆਉਂਦੇ ਆ, ਫਿਰ ਉੱਧਰ ਗੋਲਾਬਾਰੀ ਚੱਲਣ ਲੱਗ ਗਈ।
ਟਰੈਕਟਰ ਚੜਾਇਆ ਕਿਵੇਂ ਫਿਰ ਇੱਥੇ?
ਟਰੈਕਟਰ ਦਾ ਹੱਥਾਂ ਨਾਲ ਪੱਟ ਕੇ ਲਿਆਂਦੇ ਨੇ।
ਨਹੀਂ, ਹੱਥਾਂ ਨਾਲ ਪੱਟ ਲੈ, ਹੱਥਾਂ ਨਾਲ ਪੱਟ ਲੈ।
ਉਹ ਸੀਮੈਂਟ ਦੇ ਵਿੱਚ ਗੱਡੇ ਹੋਏ ਸੀ ਨਾ, ਇਹ ਲਾਏ ਹੋਏ ਸੀ ਵੱਡੇ ਵੱਡੇ ਕਰਕੇ ਕਿੱਲ ਉੱਥੇ।
ਹਾਂਜੀ, ਹੱਥਾਂ ਨਾਲ ਹੀ ਲਾ ਲਾ ਕੇ ਪੱਟ ਲੈ।
ਕਿੰਨੇ ਲੱਗੇ ਹੋਏ ਨੇ ਹੁਣ ਉੱਥੇ ਕਿੱਲ ਜੇ ਹੋਰ?
ਨਹੀਂ ਪੱਟਦੇ
ਤਾਂ ਤੁਸੀਂ ਦੇਖ ਸਕਦੇ ਹੋ ਆ ਕਿੱਲ ਜਿਹੜਾ ਆ ਕਿੱਲ ਉੱਥੇ ਲੱਗੇ ਹੋਏ ਸੀ, ਸਾਹਮਣੇ ਸੀਮੈਂਟ ਦੇ ਵਿੱਚ ਲਗਾਏ ਗਏ ਸੀ ਤਾਂ ਕਿ ਕਿਸਾਨਾਂ ਦਾ ਜੋ ਟਰੈਕਟਰ ਆਵੇ।
ਥੋੜੇ ਰਹਿ
ਤੁਸੀਂ ਦੇਖ ਸਕਦੇ ਹੋ ਕਿੰਨਾ ਮੋਟਾ ਇਹ ਦੇਖ ਸਕਦੇ ਹੋ, ਕਿਉਂਕਿ ਟਰੈਕਟਰਾਂ ਦੇ ਟਾਇਰ ਜਿਹੜੇ ਆ ਵੱਡੇ ਹੁੰਦੇ ਆ, ਤਾਂ ਉਸ ਹਿਸਾਬ ਦੇ ਨਾਲ ਬਣਾਏ ਗਏ ਸੀ ਕਿ ਜਦੋਂ ਟਰੈਕਟਰ ਚੜੇ ਤਾਂ ਟਰੈਕਟਰ ਦਾ ਟਾਇਰ ਪਾੜ ਜੇ, ਨਾਲ ਤਾਂ ਜੇ ਟਰੈਕਟਰ ਦਾ ਟਾਇਰ ਪਾੜਦਾ ਸਪੀਡ ਤੇ ਹੁੰਦਾ ਤਾਂ ਪਲਟਣ ਦਾ ਵੀ ਖਤਰਾ ਰਹਿੰਦਾ,
ਹਾਂਜੀ ਹਾਂਜੀ ਹਾਂਜੀ, ਜਦੋਂ ਅਗਲਾ ਟਾਇਰ ਫਟ ਗਿਆ ਉਦੋਂ ਪਲਟ ਗਿਆ।
ਕਿਉਂਕਿ ਪਿਛਲੇ ਅੰਦੋਲਨ ਤੇ ਆਪਾਂ ਦੇਖਿਆ ਇੱਕ ਦੋ ਜਣਿਆਂ ਦੀ ਮੌਤ ਵੀ ਇਹ ਗੱਲ ਨੂੰ ਹੋਈ ਸੀ ਜਾ ਕੇ।
ਯੂਪੀ ਵਾਲੇ ਵੀਰ ਦੀ ਮੌਤ ਹੋਈ ਸੀ ਉਧਰੋਂ ਆਉਂਦੇ ਆ। ਹਾਂਜੀ,
ਨਹੀਂ, ਐਡੇ ਨਹੀਂ ਬਾਈ, ਦੂਸਰਾ ਦੂਸਰਾ ਟਾਈਮ ਹੋ ਗਿਆ ਨਾ ਸਾਡਾ ਆਏ, ਅਸੀਂ ਟਾਇਰ ਥੋੜੀ ਪਾੜਨਾ, ਦੋ ਲੱਖ ਰੁਪਏ ਦੇ ਟਾਇਰ ਕਾਹਦੇ ਨਾਲ ਪਾੜਾਂਗੇ ਅਸੀਂ?
ਤਜਰਬਾ ਹੋ ਗਿਆ।
ਤਜਰਬਾ ਹੋ ਗਿਆ ਸਾਡਾ, ਹਾਂ।
ਹੁਣ ਤਾਂ ਪੂਰੇ ਇਹਨਾਂ ਜਾਂਚ ਸਿਖਾ।